ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੋ ਕਿ ਆਪਣੇ ਪਿੰਡ ਮੋਹੀ ਵਿਖੇ ਤਕਰੀਬਨ ਢਾਈ ਮਹੀਨਿਆਂ ਤੋਂ ਹਰ ਰੋਜ਼ ਗਰਾਊਂਡ ਦੇ ਵਿੱਚ ਐਕਸਰਸਾਈਜ਼ ਕਰਾਈ ਜਾਂਦੀ ਹੈ ਬੱਚਿਆਂ ਨੂੰ, ਵੀ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਗਰਾਊਂਡ ਦੇ ਨਾਲ ਜੁੜਨ, ਫੋਨਾਂ ਤੋਂ ਪਰੇ ਰਹਿਣ। ਮੇਨ ਆਪਣਾ ਇਹੀ ਪਰਪਸ ਸੀਗਾ ਕਿ ਉਹ ਸਿਹਤਮੰਦ ਹੋਣ ਤੇ ਆਪਾਂ ਇੱਕ ਵਧੀਆ ਪੰਜਾਬ ਦੀ ਸਿਹਤਮੰਦ ਲਈ ਸਿਰਜਣਾ ਕਰੀਏ ਵੀ ਬੱਚੇ ਜੁੜਨ ਲੱਗ ਗਏ। ਤੁਸੀਂ ਸਾਰੇ ਗਰਾਊਂਡ 'ਚ ਵੀ ਦੇਖ ਸਕਦੇ ਹੋ, ਕਬੱਡੀ ਵੀ ਚੱਲਦੀ ਆ, ਫੁੱਟਬਾਲ ਵੀ ਚੱਲਦੀ ਆ। ਤੇ ਸਾਡੇ ਕੋਲ ਅੱਜ ਮਾਸਟਰ ਜੀ ਵੀ ਪਹੁੰਚੇ ਨੇ। ਇਹ ਤਕਰੀਬਨ ਕਈ ਦਿਨਾਂ ਤੋਂ ਸਾਡੇ ਮਾਸਟਰ ਗੁਰਮੀਤ ਸਿੰਘ ਜੀ ਹਿੱਸੋਵਾਲ ਨੇ, ਇਹ ਸਾਡੇ ਕੋਲ ਕਈ ਦਿਨਾਂ ਤੋਂ ਤਕਰੀਬਨ ਕਬੱਡੀ ਦੇ ਖਿਡਾਰੀਆਂ ਨੂੰ ਪ੍ਰੈਕਟਿਸ ਕਰਾ ਰਹੇ ਨੇ ਤੇ ਉਹਨਾਂ ਨੂੰ ਵੀ ਹੋਰ ਵੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਲਾਹਾ ਲਓ ਆ ਕੇ। ਦੱਸ ਦਈਏ ਵੀ ਵੀਰ ਸਾਡਾ ਮਾਸਟਰ ਜੀ ਆਪਣੇ ਸੈਂਥ ਮਾਰਥਾ ਬੈਥਨੀ ਵਿਦਿਆਲਿਆ ਸਕੂਲ ਰੁੜਕਾ ਕਲਾਂ ਵਿਖੇ ਬਤੌਰ ਡੀਪੀ ਟੀਚਰ ਨੇ ਤੇ ਇੱਥੇ ਵੀ ਉਹਨਾਂ ਨੇ ਜਾਣੀ ਬਹੁਤ ਇੱਕ ਗੁਆਂਢੀ ਪਿੰਡ ਆ ਸਾਡਾ ਹਿੱਸੋਵਾਲ, ਤੇ ਉੱਥੋਂ ਹਰ ਰੋਜ਼ ਆਉਂਦੇ ਨੇ ਤੇ ਆ ਕੇ ਬੱਚਿਆਂ ਨੂੰ ਪੂਰੀ ਪ੍ਰੈਕਟਿਸ ਕਰਾਉਂਦੇ ਨੇ, ਨੌਜਵਾਨਾਂ ਨੂੰ ਕਬੱਡੀ ਦੇ ਨਾਲ ਜੋੜਦੇ ਨੇ, ਜੇ ਉਹ ਵੀ ਕਿਉਂਕਿ ਖੁਦ ਇੱਕ ਕਬੱਡੀ ਪਲੇਅਰ ਰਹੇ ਨੇ। ਇਸ ਕਰਕੇ ਜਿੰਨਾ ਵੀ ਵੀਰਾਂ ਨੇ ਲਾਹਾ ਲੈਣਾ ਆਂਢ ਗੁਆਂਢ ਪਿੰਡਾਂ ਤੋਂ, ਉਹ ਵੀ ਆ ਕੇ ਇੱਥੇ ਹਰ ਰੋਜ਼ ਸ਼ਾਮ ਨੂੰ ਛੇ ਵਜੇ ਗਰਾਊਂਡ ਦੇ ਵਿੱਚ ਆਇਆ ਕਰੋ ਤੇ ਵੱਧ ਤੋਂ ਵੱਧ ਆਪਾਂ ਨਸ਼ਿਆਂ ਤੋਂ ਬਚੀਏ ਤੇ ਗਰਾਊਂਡਾਂ ਨਾਲ ਜੁੜੀਏ। ਸੋ ਧੰਨਵਾਦ ਆ ਸਾਰਿਆਂ ਦਾ। ਮਾਸਟਰ ਜੀ ਨਾਲ ਵੀ ਕਹਾਂਗੇ ਵੀ ਕਿ ਇੱਕ ਦੋ ਵਿਚਾਰ ਤੁਸੀਂ ਵੀ ਸਾਂਝੇ ਕਰੋ ਕਿ ਨੌਜਵਾਨੀ ਨੂੰ ਆਪਾਂ ਸਿੱਧੇ ਰਾਹ ਕਿਵੇਂ ਲੈ ਕੇ ਚੱਲੀਏ, ਨਸ਼ਿਆਂ ਤੋਂ ਕਿਵੇਂ ਬਚ ਸਕੀਏ, ਉਹਦੇ ਸ਼ਬਦ ਇੱਕ ਦੋ ਮਾਸਟਰ ਜੀ ਵੀ ਸਾਂਝੇ ਕਰਨੇ ਚਾਹੁੰਦੇ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸ਼ਬਦ ਦਾ ਰਾਜੂ ਇਵੇਂ ਆ ਕਿ ਜਿੰਨਾ ਚਿਰ ਆਪਾਂ ਗਰਾਊਂਡ ਦੇ ਵਿੱਚ ਨਹੀਂ ਆਉਂਦੇ ਤਾਂ ਆਪਣਾ ਦਿਮਾਗ ਕਿਤੇ ਨਾ ਕਿਤੇ ਹੋਰ ਭਟਕਦਾ ਰਹਿੰਦਾ ਵਾ, ਜਾਂ ਫੋਨ ਨਹੀਂ ਜਾਂਦਾ ਵਾ, ਜਾਂ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੰਨੇ ਨਸ਼ੇ ਫੈਲੇ ਹੋਏ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਉਹ ਨਸ਼ਿਆਂ ਨੂੰ ਰੋਕਣ ਵਾਸਤੇ ਤੇ ਆਪਣੀ ਜਵਾਨੀ ਨੂੰ ਬਚਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਨਾਲ ਜੋੜੀਏ, ਤਾਂ ਕਿ ਬੱਚਾ ਜਿਹੜਾ ਵਿਹਲਾ ਰਹਿ ਕੇ ਆਪਣਾ ਟਾਈਮ ਕਿਤੇ ਹੋਰ ਨਾ ਖਰਾਬ ਕਰੇ, ਆਪਦੀ ਸਿਹਤ ਤੇ ਧਿਆਨ ਦੇਵੇ। ਤੇ ਆਪਣੇ ਹੁਣ ਗੇਮ ਤੁਹਾਨੂੰ ਪਤਾ ਕਬੱਡੀ ਚੱਲਦੀ ਆ ਤੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਣਾ, ਹੁਣ ਕਰਾਟੇ ਦੀ ਕਰਾਈ ਸੀ ਅੱਜ ਪ੍ਰੈਕਟਿਸ, ਤੇ ਇੱਕ ਦਿਨ ਹਫ਼ਤੇ ਕਰਾਟੇ ਦੀ ਪ੍ਰੈਕਟਿਸ ਕਰਾਇਆ ਕਰਾਂਗੇ।
ਹਾਂਜੀ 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 ਨਹੀਂ, ਬਹੁਤ ਬਹੁਤ ਧੰਨਵਾਦ।
ਤੇ
ਦੇਖੋ ਮਾਸਟਰ ਜੀ ਨੇ ਇੱਕ ਹੋਰ ਨਵਾਂ ਐਡ ਕੀਤਾ ਵੀ ਅੱਜ ਉਹਨਾਂ ਨੇ ਜਿਵੇਂ ਉਹ ਕਹਿੰਦੇ ਵੀ ਆਪਾਂ ਚਲੋ ਹਰ ਰੋਜ਼ ਪ੍ਰੈਕਟਿਸ ਕਰਾਉਂਦੇ ਵੀ ਇੱਕ ਦਿਨ ਹਫ਼ਤੇ ਦੇ ਵਿੱਚ ਛੋਟੇ ਬੱਚੇ ਜੋ ਵੀ ਕਰਾਟੇ ਸਿੱਖਣਾ ਚਾਹੁੰਦੇ ਨੇ ਉਹਨਾਂ ਨੂੰ ਆਪਣੀ ਸੈਲਫ ਡਿਫੈਂਸ ਦੇ ਲਈ ਜੋ ਵੀ ਆ ਸਮੇਂ ਦੀ ਲੋੜ ਵੀ ਆ, ਉਹਦੇ ਲਈ ਵੀ ਵਧੀਆ ਚੀਜ਼ ਆ। ਇਹਨਾਂ ਨੇ ਅੱਜ ਬੱਚਿਆਂ ਨੂੰ ਕਰਾਟੇ ਸਿਖਾਏ ਵੀ ਨੇ ਤੇ ਹਰ ਬੁੱਧਵਾਰ ਤਕਰੀਬਨ ਇੱਥੇ ਕਰਾਟੇ ਦੀ ਕਲਾਸ ਲੱਗਿਆ ਕਰੇਗੀ ਤੇ ਬੱਚੇ ਵੀ ਵੱਧ ਤੋਂ ਵੱਧ ਜੁੜਨ ਦੇ ਬਾਰੇ। ਤੇ ਸਾਡੇ ਨਾਲ ਹੋਰ ਵੀ ਆਪਣੇ ਕੋਚ ਸਾਹਿਬ ਖੜੇ ਨੇ, ਈਸਟਵਰਡ ਸਕੂਲ ਦੇ ਵਿੱਚ ਕੋਚ ਨੇ, ਇਹ ਖੋ ਖੋ ਵਗੈਰਾ ਜਾਂ ਹੋਰ ਵੀ ਬੱਚਿਆਂ ਨੂੰ ਜਿਵੇਂ ਵੀ ਕੋਈ ਵੀ ਟ੍ਰੇਨਿੰਗ ਲੈਣੀ ਚਾਹੁੰਦੇ ਉਹਨਾਂ ਨਾਲ ਵੀ ਇਹਨਾਂ ਨਾਲ ਵੀ ਵੀਰ ਨਾਲ ਆਪਣੀ ਅਟੈਚਮੈਂਟ ਆ।
ਕੋਚ ਸਾਹਿਬ,
ਸਾਡੇ ਵੀਰ ਹਰਦੇਵ ਮੋਹੀ ਉਹ ਵੀ ਆਪਣੇ ਬਹੁਤ ਸਮਾਂ ਕੱਢਦੇ ਨੇ, ਜਿਨ੍ਹਾਂ ਨੇ ਇਹ ਲਾਈਨ ਤੋਰੀ ਆ, ਨਾਲ ਸਾਡੇ ਖੜਦੇ ਰਹੇ ਨੇ। ਧੰਨਵਾਦ ਜੀ ਸਾਰਿਆਂ ਦਾ। ਤੇ
ਮੈਂ ਇੱਕ ਬੇਨਤੀ ਕਰਨੀ ਕਿ ਵੱਧ ਤੋਂ ਵੱਧ ਜਿਹੜੇ ਆਪਣੇ ਵੀਡੀਓ ਦੇਖਦੇ ਆ ਬੱਚੇ ਮੋਹੀ ਦੇ, ਹਿੱਸੋਵਾਲ ਦੇ ਜਾਂ ਹੋਰ ਨੇੜੇ ਤੇੜੇ ਪਿੰਡਾਂ ਦੇ ਜਿਹੜੇ ਵੀ ਆ ਬੱਚੇ ਇੱਥੇ ਗਰਾਊਂਡ 'ਚ ਮੋਹੀ ਆ ਸਕਦੇ ਆ, ਵੱਧ ਤੋਂ ਵੱਧ ਅਸੀਂ ਸ਼ਾਮ ਨੂੰ ਪ੍ਰੈਕਟਿਸ ਕਰਾਉਣੇ, ਵੱਧ ਤੋਂ ਵੱਧ ਇੱਥੇ ਪਹੁੰਚਿਆ ਕਰਨ ਤਾਂ ਕਿ ਇੱਥੇ ਆਉਣਾ ਆਪਣਾ ਰਾਜੂ ਸਫਲ ਹੋ ਸਕੇ।
ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ ਜੀ। ਆਪਾਂ ਆਪਣੇ ਬੱਚਿਆਂ ਨੂੰ ਇੱਕ ਸਹੀ ਰਾਹ, ਸਹੀ ਦਿਸ਼ਾ, ਮਾਰਗਦਰਸ਼ਨ ਦੇ ਸਕੀਏ ਤੇ ਇਹ ਆਪਣੇ ਵੀ ਫਰਜ਼ ਨੇ ਕਿ ਆਪੋ ਆਪਣੇ ਆਪਾਂ ਬੱਚਿਆਂ ਨੂੰ ਗਰਾਊਂਡ ਵਿੱਚ ਜ਼ਰੂਰ ਲੈ ਕੇ ਆਈਏ ਤੇ ਸਿਆਣੇ ਬਜ਼ੁਰਗਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਗਰਾਊਂਡ ਵਿੱਚ ਆਓ, ਇਹਨਾਂ ਬੱਚਿਆਂ ਦਾ ਹੌਸਲਾ ਵਧਾਓ ਤੇ ਆਪ ਵੀ ਸੈਰ ਕਰੋ, ਆਪਾਂ ਇੱਕ ਵਧੀਆ ਆਪਣੀ ਸਿਹਤ ਨੂੰ ਰੱਖ ਸਕੀਏ। ਸਾਡਾ ਇਹੀ ਮੋਟੀਵੇਸ਼ਨ ਆ, ਮੇਨ ਤਾਂ ਵੀ ਆਪਾਂ ਆਪਣੀ ਸਿਹਤ ਨੂੰ ਕਿਵੇਂ ਫਿੱਟ ਰੱਖਣਾ, ਉਹ ਗੱਲਾਂ ਤੇ ਵਿਚਾਰ ਕਰਦੇ ਹੀ ਆਪਾਂ ਇਹ ਅ, ਪ੍ਰੋਗਰਾਮ ਸ਼ੁਰੂ ਕਰਿਆ ਸੀ, ਜੋ ਇੱਕ ਵਧੀਆ ਅੱਜ ਸਿਖਰਾਂ ਤੇ ਚੱਲ ਰਿਹਾ। ਸੋ ਧੰਨਵਾਦ ਆ ਸਾਰਿਆਂ ਦਾ, ਵੱਧ ਤੋਂ ਵੱਧ ਪਹੁੰਚਿਆ ਕਰੋ ਗਰਾਊਂਡ ਦੇ ਵਿੱਚ, ਆਪਣੇ ਬੱਚਿਆਂ ਨੂੰ ਵੀ ਜੋੜੋ ਤੇ ਇੰਨੀਆਂ ਕੁ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਸੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕੱਠੇ ਬੋਲਣਾ, ਇਕੱਠੇ। Two, three, four, five, six, six, seven, eight, nine, ten, one. Hand ਇੱਥੇ ਕਰੋ ਸਾਰੇ। ਆਏ ਲੈ ਕੇ ਆਣਾ ਹੱਥ ਔਰ ਬੋਡੀ ਵੀ ਟਰਨ ਹੋਣੀ ਚਾਹੀਦੀ। ਇੱਧਰ ਇੱਧਰ। ਤਿੰਨ, ਚਾਰ, ਆਹ ਦੇ ਲੈਗ ਆਦੇ ਮੈਂ ਖੜਾ ਇੱਕ। ਠੀਕ ਆ, ਦੋਨੇ ਹੱਥ। ਤਿੰਨ ਐਂਡ ਸਿੱਧੀ ਛੇ, ਸੱਤ। ਹੱਥ ਜਿੱਥੋਂ ਚੱਕੀ ਉੱਥੇ ਹੀ ਰੱਖਣੀ ਹੈ। ਪਹਿਲਾਂ ਪਹਿਲਾਂ ਦਵਾਨਾ ਲੈ ਕੇ ਆ, ਫੇਰ ਜਿਮ ਲੱਗਿਆ। ਵਾਪਸ ਇੱਕ ਸੱਤ, ਅੱਠ।
ਜਾ ਕਰਕੇ ਜਿਵੇਂ ਚੱਲਦਾ ਉਵੇਂ ਚਲਾਓ।
ਚੈਸਟ ਤੋਂ ਬਚਾ ਕੇ ਹੱਥ ਇੱਥੇ।
ਦੂਜਾ ਹਾਂ।
ਫੇਸ ਬਚਾ ਕੇ। ਨਾਲ ਖੇ ਪੰਚ ਕਰਨ ਲੱਗੇ ਇਹ ਨਹੀਂ ਬੋਲਦੇ। ਇੱਥੇ ਇੱਥੇ ਤਾਹਾਂ ਕਰਕੇ ਕਰਨਾ ਵਾ। ਚੱਲ। ਹਾਂਜੀ ਪੁੱਤ।